ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬਤ ਸੰਗਤ ਜੀਓ, ਆਪਨੇ ਜੋ ਹੁਣੇ ਹੁਣੇ ਹਰਬਾਣੀ ਸੁਣੀ ਹੈ, ਬਾਕਮਾਲ ਸਾਹਿਬਾਂ ਦੀ ਬਖਸ਼ਿਸ਼। ਇਹ ਨਹੀਂ ਕਦੇ ਹੋਇਆ ਧਰਤੀ ਉੱਤੇ ਭਗਵਾਨ ਆ ਕੇ ਭਗਤਾਂ ਦੀ ਸੇਵਾ ਦੇ ਵਿੱਚ ਖੜ੍ਹਾ ਹੋ ਜਾਵੇ, ਇਹ ਨਹੀਂ ਕਦੇ ਵੀ ਹੋਇਆ। ਸੋ ਬਹੁਤ ਹੀ ਪਿਆਰੀ ਹਰਬਾਣੀ ਆਪਨੇ ਸਰਵਣ ਕੀਤੀ। 21 ਨੰਬਰ ਗ੍ਰੰਥ ਪ੍ਰਕਾਸ਼ ਹੈ ਜੀ। ਇਹਦੇ ਉੱਤੋਂ ਥੋੜ੍ਹੇ ਸਮੇਂ ਵਾਸਤੇ ਆਪ ਜੀ ਦੇ ਨਾਲ ਹਰਬਾਣੀ ਸਾਂਝੀ ਕਰਨੀ ਹੈ। ਇਹ ਹਰਬਾਣੀ ਹੈ 27 ਪੋਹ ਸ਼ਹਿਨਸ਼ਾਹੀ ਸੰਮਤ 4, ਸੇਵਾ ਰਾਮ ਦੇ ਗ੍ਰਹਿ, ਕਲੋਏ, ਜੰਮੂ। ਕਿਉਂਕਿ ਸਾਰੇ ਇਸਲਾਮ ਨੂੰ ਪਤਾ ਤੇ ਸਿਰਫ ਤੇ ਸਿਰਫ ਹਰਭਗਤਾਂ ਨੂੰ ਪਤਾ ਕਿ ਅਕਾਲ ਪੁਰਖ ਦੀ ਆਮਦ 14ਵੀਂ ਸਦੀ ਦੇ ਅੰਤ ਦੇ ਵਿੱਚ ਹੋਣੀ ਆ। ਇਸਲਾਮ ਜਾਣਦਾ ਤੇ ਜਨ ਭਗਤ ਜਾਣਦੇ, ਜਿਨ੍ਹਾਂ ਨੂੰ ਜਣਾਈ ਅਕਾਲ ਪੁਰਖ ਨੇ ਕਰਵਾਈ। 17 ਪੋਹ ਸ਼ਹਿਨਸ਼ਾਹੀ ਸੰਮਤ 4, ਸੇਵਾ ਰਾਮ ਦੇ ਗ੍ਰਹਿ, ਕਲੋਏ, ਜੰਮੂ। ਸੋ ਸਰਵਣ ਕਰਦੇ ਹਾਂ। ਆਪ ਜੀ ਨੂੰ ਪਤਾ ਸਦੀ 14ਵੀਂ ਦੇ ਬਹੁਤ ਜ਼ਿਆਦਾ ਬਿਆਨ ਨੇ, ਕਿਉਂਕਿ ਮੁਹੰਮਦ ਸਾਹਿਬ ਨੂੰ ਮਿਲੀਆਂ ਹੀ 1400 ਸਾਲ ਸੀ। 1400 ਸਾਲ ਤੋਂ ਬਾਅਦ ਇਮਾਮ ਮਹਿਦੀ ਨੇ ਇਸ ਮਾਤ ਲੋਕ ਦੇ ਉੱਤੇ ਆ ਕੇ ਆਪਣਾ ਪ੍ਰਗਟਾਵਾ ਕਰਨਾ, ਇਹ ਸਾਰਿਆਂ ਨੂੰ ਪਤਾ। ਪਰ ਸਦੀ 14ਵੀਂ ਉਹਦੇ ਬਾਰੇ ਕੀ ਗੱਲ ਕਰਦੀ ਆ, ਆਏ ਹੋਏ ਭਗਵਾਨ ਬਾਰੇ, ਆਏ ਹੋਏ ਇਮਾਮ ਮਹਿਦੀ ਬਾਰੇ, ਆਓ ਸਰਵਣ ਕਰਦੇ ਹਾਂ ਉਸ ਪ੍ਰਭੂ ਬਾਰੇ। ਸਦੀ 14ਵੀਂ ਕਹੇ ਪ੍ਰਭ ਦੀ ਕਰੋ ਪਹਿਚਾਨ। ਪਰਮਾਤਮਾ ਬਾਰੇ ਇਹ ਕਿਹਾ ਗਿਆ ਕਿ ਉਹਨੇ ਸਦੀ 14ਵੀਂ ਦੇ ਅੰਤ ਦੇ ਵਿੱਚ ਇੱਥੇ ਆਉਣਾ ਹੈ। ਥੋੜ੍ਹਾ ਉੱਪਰ ਕਰਨਾ ਹੈ।
ਔਰ ਉਹਦੀ ਪਹਿਚਾਨ ਕਿਸ ਤਰ੍ਹਾਂ ਹੋਵੇ ਕਿ ਉਹ ਮਾਤ ਲੋਕ ਦੇ ਉੱਤੇ ਆ ਗਿਆ? ਕਿਉਂ ਨਹੀਂ ਪਹਿਚਾਨ ਹੋ ਸਕਦੀ? ਕਿਉਂਕਿ ਉਹ ਤੇ ਬਿਨਾਂ ਰੰਗ ਰੂਪ ਤੋਂ ਆ, ਬਿਨਾਂ ਆਕਾਰ ਤੋਂ ਆ, ਪਹਿਚਾਨ ਕਿੱਦਾਂ ਹੋਵੇ? ਪਰਮਾਤਮਾ ਨੇ ਤੇ ਆਉਣਾ ਹੈ, 14ਵੀਂ ਸਦੀ ਦੇ ਅੰਤ ਦੇ ਵਿੱਚ ਉਹਨੇ ਆਉਣਾ ਹੈ, ਕਿਉਂਕਿ ਇਹ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਉਸ ਸਮੇਂ ਬਾਰੇ ਦੱਸਿਆ ਔਰ ਮੁਹੰਮਦ ਸਾਹਿਬ ਨੇ ਕਿਹਾ ਕਿ ਉਹ 14ਵੀਂ ਸਦੀ ਦੇ ਅੰਤ ਦੇ ਵਿੱਚ ਇੱਥੇ ਆਏਗਾ, ਇਸ ਧਰਤੀ ਦੇ ਉੱਤੇ ਆਏਗਾ। ਪਰ ਪਹਿਚਾਨ ਕਿੱਦਾਂ ਹੋਵੇ? ਉਹ ਨਿਰਗੁਣ ਧਾਰ ਆ, ਉਹ ਬਿਨਾਂ ਰੰਗ ਰੂਪ ਤੋਂ ਆ। ਸਦੀ 14ਵੀਂ ਕਹੇ ਪ੍ਰਭ ਦੀ ਕਰੋ ਪਹਿਚਾਨ, ਜੋ ਬੇਪਹਿਚਾਨ, ਪਹਿਚਾਨ ਵਿੱਚ ਨਹੀਂ ਆਉਂਦਾ, ਰੂਪ ਵਟਾਈਆ। ਪਰ ਉਸ ਬੇਪਹਿਚਾਨ ਨੇ ਰੂਪ ਵਟਾਇਆ, ਸਦੀ 14ਵੀਂ ਕਹਿੰਦੀ ਹੈ। ਉਹ ਬੇਪਹਿਚਾਨ ਆ, ਪਰ ਉਹ ਰੂਪ ਉਹਨੇ ਵਟਾ ਲਿਆ। ਸ਼ਬਦ ਸੰਦੇਸਾ ਸੁਣੋ ਕਾਨ। ਉਹ ਕੁਛ ਅਲਾਪ ਰਿਹਾ, ਉਹ ਕੁਛ ਕਹਿ ਰਿਹਾ, ਉਸ ਸ਼ਬਦ ਨੂੰ ਆਪਣੇ ਕੰਨਾਂ ਦੇ ਨਾਲ ਸੁਣ ਲਓ। ਇਹਦਾ ਮਤਲਬ ਉਹ ਜਿਸਨੇ ਰੂਪ ਵਟਾਇਆ, ਜਿਹੜਾ ਨਜ਼ਰ ਨਹੀਂ ਆਉਂਦਾ, ਉਹ ਕੁਛ ਬੋਲ ਰਿਹਾ। ਜਿਸ ਤਰ੍ਹਾਂ ਹਰਬਾਣੀ ਦਾ ਫਰਮਾਨ ਆ, 994 ਜੁਗ ਚੌਕੜੀ ਤੋਂ ਬਾਅਦ ਪਹਿਲੀ ਵਾਰ ਕੋਇਆ। That means ਉਹ ਬੋਲਿਆ। ਜਿਸ ਨਿਰਗੁਣ ਨਿਰੰਕਾਰ ਨੇ, ਜਿਹੜਾ ਨਜ਼ਰ ਨਹੀਂ ਆਉਂਦਾ, ਬਿਨਾਂ ਰੰਗ ਰੂਪ ਤੋਂ ਆ, ਬਿਨਾਂ ਆਕਾਰ ਤੋਂ ਆ, ਸਦੀ 14ਵੀਂ ਕਹਿੰਦੀ ਉਸ ਪ੍ਰਭੂ ਦੀ ਪਹਿਚਾਣ ਕਰ ਲਓ ਜਿਸ ਨੇ ਬੇਪਹਿਚਾਨ ਨੇ ਆਪਣਾ ਰੂਪ ਵਟਾ ਲਿਆ। ਉਹਦਾ ਸ਼ਬਦ ਸੰਦੇਸ਼ ਆਪਣੇ ਕੰਨਾਂ ਦੇ ਨਾਲ ਸੁਣ ਲਓ। ਔਰ ਇਹ ਸਾਰੇ ਵਡਭਾਗੇ ਜਨ ਭਗਤ ਬੈਠੇ ਨੇ ਜਿਨ੍ਹਾਂ ਨੇ ਉਸ ਸ਼ਬਦ ਨੂੰ ਆਪਣੇ ਕੰਨਾਂ ਦੇ ਨਾਲ ਸੁਣਿਆ, ਘਰ ਘਰ ਵਿੱਚ ਸੁਣਿਆ, ਜੇਠੂਵਾਲ ਦੀ ਧਰਤੀ, ਪਵਿੱਤਰ ਧਰਤੀ ਦੇ ਉੱਤੇ ਸੁਣਿਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੁਣਿਆ, ਇਹਨਾਂ ਕੰਨਾਂ ਦੇ ਨਾਲ ਸੁਣਿਆ। ਧੁਰ ਦਾ ਹੁਕਮ ਇੱਕ ਜਣਾਈਆ, ਨੇਤਰ ਖੋਲ੍ਹ ਕਰੋ ਧਿਆਨ। ਜੇ ਅੱਜ ਤੱਕ ਨੇਤਰ ਬੰਦ ਰਹੇ ਤੇ ਸਦੀ 14ਵੀਂ ਕਹਿੰਦੀ ਆਪਣੀਆਂ ਅੱਖਾਂ ਨੂੰ ਖੋਲ੍ਹ ਲਓ। ਅਣਡਿਠੜੀ ਖੇਲ ਵਖਾਈਆ। ਉਹ ਹੁਣ ਜਿਹੜਾ ਬੇਪਹਿਚਾਨ ਸੀ, ਉਹ ਪਹਿਚਾਨ ਵਾਲਾ ਹੋ ਕੇ ਇਸ ਧਰਤੀ ਦੇ ਉੱਤੇ ਰੂਪ ਵਟਾ ਕੇ ਆ ਗਿਆ। ਉਹਦੀ ਅਣਡਿੱਠੜੀ ਖੇਡ ਜਿਹੜੀ ਕਦੇ ਕਿਸੇ ਨੇ ਅੱਜ ਤੱਕ ਦੇਖੀ ਨਹੀਂ, ਉਸ ਖੇਡ ਨੂੰ ਵੇਖ ਲਓ। ਨਿਰਗੁਣ ਜੋਤ ਸ੍ਰੀ ਭਗਵਾਨ, ਇਹ ਬੇਪਹਿਚਾਨ ਆਇਆ ਕਿਹੜਾ, ਜਿਹਨੂੰ ਅਸੀਂ ਨਿਰਗੁਣ ਜੋਤ ਸ਼੍ਰੀ ਭਗਵਾਨ ਕਹਿੰਦੇ ਆ, ਧਰਤੀ ਦੇ ਉੱਤੇ ਉਹ ਆ ਗਿਆ। ਸਦੀ 14ਵੀਂ ਕਹਿੰਦੀ ਉਹਦੀ ਪਹਿਚਾਨ ਕਰ ਲਓ। ਨਿਰਗੁਣ ਜੋਤ ਸ਼੍ਰੀ ਭਗਵਾਨ ਆਪਣੀ ਕਲ ਵਰਤਾਈਆ, ਗੁਰ ਅਵਤਾਰ ਪੈਗੰਬਰਾਂ ਬੋਲ ਵੇਖ ਜ਼ਬਾਨ। ਕੀ ਕਹਿੰਦੀ ਸਦੀ 14ਵੀਂ? ਉਸ ਚੀਜ਼ ਨੂੰ ਵੇਖ ਲਓ ਜਿਹੜਾ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਪਣੀ ਜ਼ੁਬਾਨ ਦੇ ਨਾਲ ਕਿਹਾ। ਕੀ ਆਖਿਆ? ਦਸ਼ਮੇਸ਼ ਪਿਤਾ ਨੇ ਆਖਿਆ ਢਈਏ ਤੋਂ ਬਾਅਦ ਆਏਗਾ। ਮੁਹੰਮਦ ਸਾਹਿਬ ਨੇ ਆਖਿਆ 1400 ਸਾਲ ਤੋਂ ਬਾਅਦ ਆਏਗਾ। ਯਿਸੂ ਮਸੀਹ ਨੇ ਆਖਿਆ ਜਦੋਂ ਮੇਰੇ 2000 ਸਾਲ ਪੂਰੇ ਹੋਣਗੇ, ਆਪਣੇ ਸੀਸ ਦੇ ਉੱਤੇ ਪੰਜ ਮੁਖੀ ਤਾਜ ਲਾ ਕੇ ਆ ਜਾਏਗਾ। ਸੋ ਕੀ ਫਰਮਾਨ ਹੈ ਸਦੀ 14ਵੀਂ ਦਾ? ਗੁਰ ਅਵਤਾਰ ਪੈਗੰਬਰਾਂ ਬੋਲ ਵੇਖ ਜ਼ਬਾਨ, ਅੱਖਰ ਅੱਖਰ ਖੋਜ ਖੁਜਾਈਆ। ਉਹ ਸ਼੍ਰੀ ਭਗਵਾਨ ਜੋ ਜੋ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਪਣੀ ਜ਼ੁਬਾਨ ਦੇ ਨਾਲ ਕਿਹਾ, ਅੱਖਰ ਅੱਖਰ ਦੀ ਖੋਜ ਕਰਕੇ ਇਸ ਧਰਤੀ ਦੇ ਉੱਤੇ ਉਹਨਾਂ ਸਾਰਿਆਂ ਵਾਅਦਿਆਂ ਨੂੰ ਪੂਰਿਆਂ ਕਰਨ ਵਾਸਤੇ ਆ ਗਿਆ। ਸੱਚ ਦੁਆਰੇ ਕਰ ਪ੍ਰਵਾਨ। ਜੋ ਜੋ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਆਪਣੀ ਆਵਾਜ਼ ਦੇ ਨਾਲ ਬੋਲ ਕੇ ਕਿਹਾ, ਉਹਨਾਂ ਨੂੰ ਆਪਣੇ ਦੁਆਰੇ ਦੇ ਉੱਤੇ ਪ੍ਰਵਾਨ ਕਰ ਲਿਆ। ਪ੍ਰਵਾਨਗੀ ਵਿੱਚ ਆਪਣਾ ਹੁਕਮ ਵਰਤਾਈਆ। ਸਾਰੀ ਗੱਲ ਨੂੰ ਪ੍ਰਵਾਨ ਕਰਕੇ ਆਪਣੇ ਹੁਕਮ ਸੰਦੇਸ਼ੇ ਦੇਣ ਲੱਗ ਗਿਆ, ਜਿਹੜਾ ਸਦੀ 14ਵੀਂ ਕਹਿੰਦੀ ਆਪਣੇ ਕੰਨਾਂ ਦੇ ਨਾਲ ਸੁਣ ਲਓ, ਉਹ ਬੋਲ ਰਿਹਾ, ਕੁਛ ਕਹਿ ਰਿਹਾ। ਦੀਨ ਦੁਨੀ ਦੀ ਬਦਲ ਦੇਵੇ ਵਿਧਾਨ। ਇਹ ਸੰਗਤ ਨੂੰ ਤੇ ਪਤਾ ਲੱਗ ਗਿਆ, ਬਾਕੀ ਸੰਸਾਰ ਨੂੰ ਵੀ ਪਤਾ ਲੱਗ ਜਾਣਾ, ਬਹੁਤਾ ਟਾਈਮ ਨਹੀਂ, ਛੇਤੀ ਪਤਾ ਲੱਗ ਜਾਣਾ। ਉਸ ਨੇ ਇਸ ਧਰਤੀ ਦੇ ਉੱਤੇ ਕੀ, ਅਸਮਾਨਾਂ ਦੇ ਵਿੱਚ ਵੀ ਆਪਣੇ ਵਿਧਾਨ ਦੀ ਬਦਲੀ ਕਰ ਦਿੱਤੀ ਆ। ਆਪ ਜੀ ਨੂੰ ਪਤਾ, ਆਪ ਜੀ ਨੂੰ ਪਤਾ ਪੰਜ ਪ੍ਰਵਾਨ ਹੋਏ, ਉਹ ਬਦਲੀਆਂ ਕੀਤੀਆਂ। ਆਪ ਜੀ ਨੂੰ ਪਤਾ ਇੱਥੇ ਲੜਕੀ ਨੂੰ ਸੱਜੇ ਪਾਸੇ ਤੇ ਲੜਕੇ ਨੂੰ ਖੱਬੇ ਪਾਸੇ ਬਿਠਾ, ਲੜਕੀ ਨੂੰ ਖੱਬੇ ਪਾਸੇ ਤੇ ਲੜਕੇ ਨੂੰ ਸੱਜੇ ਪਾਸੇ ਬਿਠਾ ਕੇ ਬਦਲੀ ਕਰ ਦਿੱਤੀ ਸਾਰੇ ਵਿਧਾਨ ਦੀ। ਆਪ ਜੀ ਨੂੰ ਪਤਾ ਇੱਥੇ ਬਹੁਤ ਸੋਹਣੇ ਕੱਪੜੇ ਪਾ ਕੇ ਸ਼ਾਦੀਆਂ ਨਹੀਂ ਹੁੰਦੀਆਂ। ਆਪ ਜੀ ਨੂੰ ਪਤਾ ਬਿੰਦੀ ਸੁਰਖੀ ਬੰਦ ਕਰ ਦਿੱਤੀ। ਆਪ ਜੀ ਨੂੰ ਪਤਾ ਸਾਰੇ ਨਸ਼ੇ ਬੰਦ ਕਰ ਦਿੱਤੇ, ਵਿਧਾਨ ਸਾਰਾ ਬਦਲ ਦਿੱਤਾ। ਕਲਯੁਗ ਦੀਆਂ ਰੀਤੀਆਂ ਨੂੰ ਸਾਰੀਆਂ ਨੂੰ ਸਮਾਪਤ ਕਰਕੇ ਸਤਯੁਗ ਦੀਆਂ ਰੀਤੀਆਂ ਨੂੰ ਇਸ ਮਾਤ ਲੋਕ ਦੇ ਉੱਤੇ ਉਸ ਪਰਵਰਦਗਾਰ ਨੇ ਆ ਕੇ ਲਾ ਦਿੱਤਾ, ਸਾਰੀ ਬਦਲੀ ਕਰ ਦਿੱਤੀ। ਸੋ ਕੀ ਫਰਮਾਨ ਹੈ? ਦੀਨ ਦੁਨੀ ਦਾ ਬਦਲ ਦੇਵੇ ਵਿਧਾਨ। ਵਾਹਦ, ਵਾਹਦ ਕੌਣ ਹੁੰਦਾ? ਇੱਕੋ ਇੱਕ, ਇਕੱਲਾ। ਵਾਹਦ ਆਪਣਾ ਹੁਕਮ ਚਲਾਈਆ।
ਜੇ ਅੱਜ ਤੱਕ ਪਿੱਛੇ ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਹੋਏ, ਉਹਨਾਂ ਨੇ ਆਪਣਾ ਨਾਮ ਸ਼ਬਦ ਦੇ ਕੇ, ਸੰਦੇਸ਼ ਦੇ ਕੇ ਇਹ ਸੰਦੇਸ਼ਾ ਦਿੱਤਾ ਕਿ ਪਰਮਾਤਮਾ ਦੇ ਨਾਲ ਜੁੜ ਜਾਓ, ਪਰ ਸੰਸਾਰ ਜੁੜ ਨਹੀਂ ਪਾਇਆ। ਪਰ ਹੁਣ ਕੀ ਆ? ਹੁਣ ਉਸ ਵਾਹਦ ਨੇ, ਉਸ ਇੱਕ ਓੰਕਾਰ ਨੇ, ਉਸ ਗੌਡ ਨੇ, ਉਸ ਅੱਲਾ ਨੇ ਆਪਣਾ ਹੁਕਮ ਇਸ ਮਾਤ ਲੋਕ ਦੇ ਉੱਤੇ ਵਰਤਾਉਣਾ ਸ਼ੁਰੂ ਕਰ ਦਿੱਤਾ ਹੈ ਔਰ ਸਾਰਿਆਂ ਨੂੰ ਇਹ ਮੰਨਣਾ ਪੈਣਾ ਹੈ। ਪੁਰਖ ਅਕਾਲਾ ਕਦੇ ਨਾ ਹੋਵੇ ਬੇਜ਼ੁਬਾਨ। ਜਿਹੜਾ ਤੁਹਾਡੇ ਨਾਲ ਵਾਅਦਾ ਕਰ ਲਿਆ ਕਿ ਇਸ ਧਰਤੀ ਦੇ ਉੱਤੇ ਮੈਂ ਬਦਲੀ ਕਰ ਦੇਣੀ ਆ, ਮੈਂ ਉਸ ਤੋਂ ਬੇਜ਼ੁਬਾਨ ਨਹੀਂ ਹੋਵਾਂਗਾ। ਕੌਣ ਕਹਿ ਰਿਹਾ? ਪੁਰਖ ਅਕਾਲ। ਇਹ ਕਿਸੇ ਬੰਦੇ ਦਾ ਤੱਤ ਵਜੂਦ ਦੀ ਗੱਲ ਨਹੀਂ ਕੀਤੀ ਹੋਈ ਜਿਹੜੀ ਪ੍ਰਵਾਨ ਨਾ ਹੋਵੇ, ਜਿਹੜੀ ਸਿਰੇ ਨਾ ਚੜ੍ਹੇ। ਇਹ ਅਕਾਲ ਪੁਰਖ ਦੇ ਫਰਮਾਨ ਨੇ, ਇਹ ਸਿਰੇ ਚੜ੍ਹਨੇ ਹੀ ਚੜ੍ਹਨੇ ਨੇ। ਪੁਰਖ ਅਕਾਲਾ ਕਦੇ ਨਾ ਹੋਵੇ ਬੇਪਹਿਚਾਨ, ਜ਼ਬਾਨੀ ਕਲਾਮੀ ਕਾਰ ਨਾ ਕੋਈ ਕਰਾਈਆ। ਇਹ ਜ਼ਬਾਨੀ ਕਲਾਮੀ ਗੱਲਾਂ ਨਹੀਂ ਪਾਤਸ਼ਾਹ ਫਰਮਾਂਦੇ ਆ, ਇਹ ਗੱਲ ਹੋ ਕੇ ਰਹਿਣੀ ਆ। ਵਿਧਾਨ ਸਾਰਾ ਬਦਲਣਾ ਔਰ ਬਦਲ ਦਿੱਤਾ ਵੀ ਹੈ। ਧੁਰ ਸੰਦੇਸ਼ਾ ਦੇਵੇ ਬਣ ਕੇ ਹੁਕਮਰਾਨ। ਹੁਕਮਰਾਨ ਦੇ ਸੰਦੇਸ਼ਿਆਂ ਨੂੰ ਕੌਣ ਮੋੜੇਗਾ? ਸਾਰੀ ਇਸ ਧਰਤੀ ਦੀ ਮਾਨਵ ਜਾਤੀ ਨੂੰ ਮੰਨਣਾ ਹੀ ਪੈਣਾ ਹੈ। ਧੁਰ ਦਾ ਸੰਦੇਸ਼ਾ ਦੇਵੇ ਬਣ ਕੇ ਹੁਕਮਰਾਨ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ ਸੱਚ ਦੁਆਰਾ ਇੱਕ ਵਿਖਾਈਆ। ਸਦੀ 14ਵੀਂ ਕਹੇ ਜਨ ਭਗਤੋ, ਹੱਥ ਮਾਰੋ ਉੱਤੇ ਛਾਤੀ। ਆਪਣੀ ਛਾਤੀ ਤੇ ਹੱਥ ਮਾਰੋ, ਸਾਨੂੰ ਭਗਵਾਨ ਮਿਲਿਆ। ਸਦੀ 14ਵੀਂ ਕਹੇ ਜਨ ਭਗਤੋ, ਹੱਥ ਮਾਰੋ ਉੱਤੇ ਛਾਤੀ, ਬਾਲੇ ਆਪਣੇ ਅੰਤਰ ਪ੍ਰਗਟਾਈਆ। ਕਿਹੜੀ ਗੱਲੋਂ? ਪਤ ਪ੍ਰਭ ਮਿਲਣਾ ਕਮਲਾ ਪਾਤੀ। ਇਸ ਕਰਕੇ ਆਪਣੇ ਅੰਦਰ ਐਸੀ ਤਾਕਤ ਪੈਦਾ ਕਰੋ, ਐਸਾ ਜੋਸ਼ ਪੈਦਾ ਕਰੋ ਕਿ ਅਸੀਂ ਉਸ ਪਰਮਾਤਮਾ ਨੂੰ ਮਿਲੇ ਹਾਂ ਔਰ ਮਿਲਦੇ ਰਹਿਣਾ। ਛਾਤੀ ਤੇ ਹੱਥ ਮਾਰ ਕੇ ਕਹੋ ਕਿ ਸਾਨੂੰ ਪ੍ਰਭੂ ਮਿਲਿਆ। ਪ੍ਰਭ ਮਿਲਣਾ ਕਮਲਾ ਪਾਤੀ, ਪਤ ਪਰਮੇਸ਼ਵਰ ਧੁਰ ਦਰਗਾਹੀਆ, ਸੰਤ ਸੁਹੇਲੇ ਮਿਲਣੇ ਸਾਥੀ। ਇਹ ਸਦੀ 14ਵੀਂ ਕਹਿ ਰਹੀ ਹੈ। ਉਸ ਪ੍ਰਭੂ ਨੂੰ ਮਿਲਣੇ ਕਿਹੜੇ ਨੇ? ਸੰਤ ਸੁਹੇਲੇ। ਸੁਹੇਲਾ ਕਿਹੜਾ ਹੁੰਦਾ? ਜਿਹੜਾ ਉਹਦੇ ਨਾਲ ਪਿਆਰ ਕਰੇ।
ਗੁਰਮੁਖ ਗੁਰ ਗੁਰ ਜੋੜ ਜੜਾਈਆ, ਕਥਾ ਕਹਾਣੀ ਸੁਣਨੀ ਸਾਚੀ। ਮੈਂ ਜੋ ਗੱਲ ਕਰ ਰਹੀ ਹਾਂ, ਉਹ ਸੱਚੀ ਆ, ਮੇਰੀ ਕਥਾ ਨੂੰ ਸੁਣ ਲਿਓ। ਸਦੀ 14ਵੀਂ ਕਹਿ ਰਹੀ ਹੈ। ਸੱਚ ਮਾਰਗ ਲੈਣਾ ਅਪਣਾਈਆ। ਜੇ ਅੱਜ ਤੱਕ ਕਿਸੇ ਝੂਠੇ ਮਾਰਗ ਤੇ ਚੱਲਦੇ ਰਹੇ ਹੋ, ਜਨ ਭਗਤਾਂ ਦੇ ਨਾਲ ਗੱਲ ਹੋ ਰਹੀ ਹੈ ਸਦੀ 14ਵੀਂ ਦੀ, ਹੁਣ ਸੱਚ ਦਾ ਮਾਰਗ ਅਪਣਾ ਲਓ। ਲੇਖੇ ਲਾਉਣੀ ਜ਼ਿੰਦਗੀ ਵਾਲੀ ਰਾਤੀ। ਇਹ ਅਸੀਂ ਇੱਥੇ ਰਾਤ ਕੱਟਣ ਆਏ ਆ। ਜਿਨ੍ਹਾਂ ਜਿਨ੍ਹਾਂ ਦਾ ਉਸ ਭਗਵਾਨ ਦੇ ਨਾਲ ਮੇਲ ਹੋ ਗਿਆ, ਜਿਨ੍ਹਾਂ ਨੇ ਉਹਦੇ ਦਰਸ਼ਨ ਕਰ ਲਏ, ਉਹਨਾਂ ਵਾਸਤੇ ਦਿਨ ਹੈ। ਸੰਸਾਰ ਵਾਸਤੇ ਇਸ ਧਰਤੀ ਦੇ ਉੱਤੇ ਸਾਰੀ ਰਾਤ ਦੀ ਰਾਤ ਹੀ ਆ। ਚਾਨਣ ਕਿਹਦੇ ਅੰਦਰ ਆ? ਜਿਹਦੇ ਅੰਦਰ ਪਰਮੇਸ਼ਵਰ ਨੇ ਆਪ ਜੋਤ ਜਗਾਈ ਹੈ। ਉਦਾਂ ਸਾਰੀ ਧਰਤੀ ਦੇ ਉੱਤੇ ਸਾਰੇ ਜੀਵਾਂ ਦੇ ਵਿੱਚ ਹਨੇਰਾ ਹੀ ਹਨੇਰਾ ਹੈ। ਲੇਖੇ ਲਾਉਣੀ ਜ਼ਿੰਦਗੀ ਵਾਲੀ ਰਾਤੀ, ਜੀਵਨ ਜੀਵਨ ਵਿੱਚੋਂ ਪ੍ਰਗਟਾਈਆ। ਇਹ ਜੀਵਨ ਦੇ ਵਿੱਚੋਂ ਜੀਵਨ ਕਿੱਦਾਂ ਪ੍ਰਗਟ ਹੋ ਜਾਂਦਾ? ਆਮ ਦੁਨੀਆਦਾਰੀ ਦੇ ਵਿੱਚੋਂ ਨਿਕਲ ਕੇ ਜਦੋਂ ਕੋਈ ਵੀ ਭਗਤ ਆਪਣੇ ਪਰਮੇਸ਼ਰ ਦੇ ਨਾਲ ਜੁੜਦਾ, ਉਹ ਜਨ ਭਗਤ ਬਣ ਜਾਂਦਾ, ਉਹਦਾ ਜੀਵਨ ਦੇ ਵਿੱਚੋਂ ਜੀਵਨ ਬਦਲ ਜਾਂਦਾ। ਖੇਲ ਵੇਖਣਾ ਆਦਿ ਅੰਤ ਦਾ ਆਦਿ। ਇਹ ਕੀ ਫਰਮਾਨ ਹੈ ਇੰਨੀ ਕੁ ਲਾਈਨ ਦੇ ਵਿੱਚ? ਖੇਲ ਵੇਖਣਾ ਆਦਿ ਅੰਤ ਦਾ ਆਦਿ। ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਖੇਡ ਖੇਲਣ ਵਾਲਾ, ਉਹਦੀ ਖੇਡ ਨੂੰ ਵੇਖ ਲਓ। ਕੀ ਆਪਣੀ ਕਾਰ ਕਮਾਈਆ। ਉਹ ਕਰਨੀ ਦਾ ਕਰਤਾ ਆਪਣੀ ਕਾਰ ਨੂੰ ਕੀ ਕਰ ਰਿਹਾ, ਆਪਣੇ ਇਸ ਕਾਰਿਆ ਨੂੰ ਕੀ ਕਰ ਰਿਹਾ, ਕਿਸ ਕਿਸ ਤਰ੍ਹਾਂ ਇਸ ਧਰਤੀ ਦੇ ਉੱਤੋਂ ਆਪਣੇ ਵਿਧਾਨ ਬਦਲ ਰਿਹਾ, ਇਸ ਨੂੰ ਵੇਖ ਲਓ। ਜਿਹੜਾ ਆਦਿ ਤੋਂ ਲੈ ਕੇ ਅੰਤ ਤੱਕ ਖੇਡ ਕਰਨ ਵਾਲਾ, ਉਹਦੀ ਖੇਡ ਨੂੰ ਵੇਖ ਲਓ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦੁਆਰੇ ਦੇ ਵਡਿਆਈਆ। ਸਦੀ 14ਵੀਂ ਕਹੇ ਜਨ ਭਗਤੋ, ਕੀ ਮੇਰਾ ਮੰਨੋਗੇ ਆਖਾ? ਮੈਂ ਜੋ ਗੱਲ ਕਹਿ ਰਹੀ ਹਾਂ, ਜਨ ਭਗਤੋ, ਮੇਰੀ ਗੱਲ ਨੂੰ ਮੰਨ ਲਓਗੇ? ਅੱਖਰਾਂ ਵਿੱਚ ਦਿਆਂ ਸੁਣਾਈਆ। ਜਦੋਂ ਉਹਨੇ ਬੋਲ ਕੇ ਇਹ ਚੀਜ਼ ਕਹੀ ਕਿ ਸਦੀ 14ਵੀਂ ਕਹਿੰਦੀ ਕਿ ਜਨ ਭਗਤੋ, ਮੈਂ ਜੋ ਗੱਲ ਤੁਹਾਡੇ ਨਾਲ ਕਰ ਰਹੀ ਹਾਂ, ਉਸ ਪਰਵਰਦਗਾਰ ਦੀ ਇੱਥੇ ਆਮਦ ਹੋ ਗਈ, ਜਿਹਦੇ ਬਾਰੇ ਮੁਹੰਮਦ ਸਾਹਿਬ ਨੂੰ ਕਿਹਾ ਸੀ ਕਿ 1400 ਸਾਲ ਤੋਂ ਬਾਅਦ ਇਮਾਮੇ ਮਹਿਦੀ ਇਸ ਧਰਤੀ ਦੇ ਉੱਤੇ ਆਏਗਾ, ਉਹਨੇ ਆਪਣਾ ਰੂਪ ਵਟਾ ਲਿਆ। ਜੋ ਮੈਂ ਗੱਲ ਤੁਹਾਡੇ ਨਾਲ ਕਰ ਰਹੀ ਹਾਂ, ਕੀ ਇਸ ਗੱਲ ਨੂੰ ਤੁਸੀਂ ਮੰਨੋਗੇ? ਆਓ ਸਰਵਣ ਕਰੀਏ। ਕੀ ਨਿਰੰਤਰ ਤੁਹਾਡੇ ਪਾਖਾ, ਮੈਂ ਜੋ ਗੱਲ ਤੁਹਾਡੇ ਨਾਲ ਕੀਤੀ ਆ, ਤੁਹਾਡੇ ਅੰਦਰ ਕੀ ਉਤਪੰਨ ਹੋਇਆ ਕਿ ਵਾਕਈ ਭਗਵਾਨ ਸਾਹਮਣੇ ਆ ਗਿਆ ਜਿਹਦੀ ਮੈਂ ਗੱਲ ਕਰਦੀ ਆ, ਜਾਂ ਕੁਛ ਅੰਦਰ ਕੁਛ ਹੋਰ ਚੱਲ ਰਿਹਾ ਹੈ? ਕੀ ਤੁਹਾਡੇ ਅੰਦਰ ਭਾਖ ਰਿਹਾ, ਕੀ ਤੁਹਾਡੇ ਅੰਦਰ ਪੈਦਾ ਕੁਛ ਹੋਇਆ, ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਕਿ ਉਹ ਆਪਣਾ ਰੂਪ ਬਦਲ ਕੇ ਇਸ ਮਾਤ ਲੋਕ ਦੇ ਉੱਤੇ ਆ ਗਿਆ, ਤੁਹਾਡੇ ਅੰਦਰ ਕੀ ਚੱਲ ਰਿਹਾ ਹੈ, ਮੈਨੂੰ ਜਰਾ ਦੱਸੋ। ਕੌਣ ਕਹਿ ਰਿਹਾ? ਸਦੀ 14ਵੀਂ। ਕੀ ਨਿਰੰਤਰ ਤੁਹਾਡੇ ਭਾਖਾ, ਭਾਖਿਆ ਦਿਓ ਸਮਝਾਈਆ। ਇਹ ਹੁਣ ਜਿਹੜੇ ਜਨ ਭਗਤ ਨੇ, ਉਹ ਕੀ ਕਹਿੰਦੇ ਨੇ? ਜਦੋਂ ਉਹਨੇ ਪੁੱਛਿਆ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ, ਮੈਨੂੰ ਦੱਸ ਦਿਓ, ਜਨ ਭਗਤ ਕੀ ਕਹਿੰਦੇ ਨੇ, ਤੁਸੀਂ ਕੀ ਆਖਿਆ? ਆਓ ਸਰਵਣ ਕਰੀਏ। ਜਨ ਭਗਤ ਕਹਿਣ ਸਾਨੂੰ ਪ੍ਰਭ ਤੇ ਭਰਵਾਸਾ। ਜਿਹੜਾ ਸਾਡੇ ਵਾਸਤੇ ਸੱਚਖੰਡ ਨੂੰ ਛੱਡ ਕੇ ਮਾਤ ਲੋਕ ਦੇ ਉੱਤੇ ਆ ਗਿਆ, ਸਾਨੂੰ ਸਦੀ 14ਵੀਂ ਉਹਦੇ ਉੱਤੇ ਭਰਵਾਸਾ ਹੈ, ਅਸੀਂ ਉਹਨੂੰ ਮੰਨ ਲਿਆ। ਦੂਜਾ ਭਰਮ ਨਾ ਕੋਈ ਭੁਲਾਈਆ। ਸਾਨੂੰ ਇਸ ਧਰਤੀ ਦੇ ਉੱਤੇ ਕੋਈ ਕਿਸੇ ਕਿਸਮ ਦਾ ਭਰਮ ਭੁਲਾ ਨਹੀਂ ਸਕਦਾ। ਕਿਉਂ? ਕਿਉਂਕਿ ਸਾਨੂੰ ਆਪਣੇ ਪਤੀ ਪਰਮੇਸ਼ਵਰ ਦੇ ਉੱਤੇ ਭਰੋਸਾ ਹੋ ਗਿਆ, ਵਿਸ਼ਵਾਸ ਹੋ ਗਿਆ। ਉਹ ਮਾਲਕ ਧੁਰ ਦਾ ਸਾਚਾ, ਸਦੀ 14ਵੀਂ, ਸਾਨੂੰ ਉਹਦੇ ਉੱਤੇ ਵਿਸ਼ਵਾਸ ਹੋ ਗਿਆ, ਉਹ ਧੁਰ ਦਾ ਸੱਚਾ ਮਾਲਕ ਹੈ। ਸਾਹਿਬ ਸੁਲਤਾਨ ਅਖਵਾਈਆ, ਅਸੀਂ ਉਸ ਦੇ ਦਾਸੀ ਦਾਸਾ। ਅਸੀਂ ਉਹਦੇ ਦਾਸ ਬਣ ਗਏ ਸਦੀ 14ਵੀਂ, ਸਾਡੇ ਮਨ ਦੇ ਵਿੱਚ ਕੋਈ ਵੀ ਸ਼ੰਕਾ ਨਹੀਂ ਹੈ। ਅਸੀਂ ਉਸ ਦੇ ਦਾਸੀ ਦਾਸਾ, ਸੇਵਕ ਹੋ ਕੇ ਸੇਵ ਕਮਾਈਆ, ਸਦੀ 14ਵੀਂ ਆਪੇ ਦੇ ਥਾਂ। ਇਹ ਹੁਣ ਅੱਗੇ ਸਦੀ 14ਵੀਂ ਜਨ ਭਗਤਾਂ ਨੂੰ ਕੁਝ ਸਮਝਾ ਰਹੀ ਸੀ। ਹੁਣ ਜਨ ਭਗਤ ਕਹਿੰਦੇ ਸਾਨੂੰ ਉਹਦੇ ਉੱਤੇ ਭਰਵਾਸਾ ਹੈ, ਸਾਨੂੰ ਉਹਦੇ ਉੱਤੇ ਵਿਸ਼ਵਾਸ ਹੈ, ਉਹ ਸਾਡਾ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਆ, ਸਾਡੀ ਵੀ ਗੱਲ ਸੁਣ ਲੈ ਕੁਝ। ਸਦੀ 14ਵੀਂ ਆਪੇ ਦੇ ਥਾਂ, ਕਰ ਲੈ ਸਾਡਾ ਸਾਥਾ। ਐਵੇਂ ਨਾ ਕੱਲੀ ਕੱਲੀ ਭੱਜੀ ਫਿਰ, ਸਾਡਾ ਸਾਥ ਕਰ ਲੈ, ਸਾਡੇ ਨਾਲ ਮੇਲ ਕਰ ਲੈ। ਮਿਲ ਕੇ ਚੱਲੀਏ ਚਾਈਂ ਚਾਈਆਂ। ਕਿਉਂ? ਕਿਉਂਕਿ ਤੇਰਾ ਵੀ ਇਮਾਮੇ ਮਹਿੰਦੀ ਉਹੀ ਆ ਤੇ ਸਾਡਾ ਵੀ ਇਮਾਮੇ ਮਹਿੰਦੀ ਉਹੀ ਆ। ਤੂੰ ਵੀ ਤੇ ਅਸੀਂ ਵੀ ਦੋਨੇ ਸਾਥ ਮਿਲ ਕੇ ਚੱਲਦੇ ਆਂ। ਅੱਗੇ ਤੇਰਾ ਸੀ, ਆ ਗੱਲ ਆ ਗਈ ਨਾ ਉਹ, ਅੱਗੇ ਤੇਰਾ ਸੀ ਮੁਹੰਮਦ ਨਾਲ ਨਾਤਾ। ਹੁਣ ਕਿਹਦੇ ਨਾਲ ਨਾਤਾ ਹੋ ਗਿਆ? ਹੁਣ ਇਮਾਮੇ ਮਹਿੰਦੀ ਦੇ ਨਾਲ ਨਾਤਾ ਹੋ ਗਿਆ। ਪਹਿਲਾਂ ਤੇਰਾ ਮੁਹੰਮਦ ਦੇ ਨਾਲ ਨਾਤਾ ਸੀ ਸਦੀ 14ਵੀਂ, ਤੂੰ ਸਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਚੱਲ।
ਅੱਗੇ ਤੇਰਾ ਸੀ ਮੁਹੰਮਦ ਨਾਲ ਨਾਤਾ, ਚਾਰ ਯੁੱਗ ਚਾਰ ਯਾਰੀ ਵੇਖ ਵਖਾਈ ਆ, ਹੁਣ ਵਖਾਈਏ ਤੈਨੂੰ ਉਹ ਪੁਰਖ ਅਕਾਲ ਵਿਧਾਤਾ। ਤੂੰ ਕਹਿੰਨੀ ਪਹਿਚਾਨ ਕਰ ਉਹਦੀ। ਜਨ ਭਗਤ ਕੀ ਕਹਿੰਦਾ ਕਿ ਆ ਜਾ, ਤੈਨੂੰ ਉਸ ਪੁਰਖ ਵਿਧਾਤੇ ਨੂੰ ਦਿਖਾਈਏ, ਵੇਖ ਲੈ, ਅਸੀਂ ਉਹਨੂੰ ਮਿਲ ਲਿਆ, ਤੂੰ ਵੀ ਆ ਕੇ ਮਿਲ ਲੈ। ਹੁਣ ਵਖਾਈਏ ਤੈਨੂੰ ਉਹ ਪੁਰਖ ਅਕਾਲ ਵਿਧਾਤਾ, ਜੋ ਪਾਰਬ੍ਰਹਮ ਅਖਵਾਈਆ। ਪਾਰਬ੍ਰਹਮ ਸਾਰੀਆਂ ਬ੍ਰਹਮਾਂ ਤੋਂ ਪਰੇ, ਸਾਰੀਆਂ ਆਤਮਾਵਾਂ ਤੋਂ ਪਰੇ, ਪਰਮਾਤਮ ਜਿਹਨੂੰ ਕਹਿੰਦੇ, ਪਾਰਬ੍ਰਹਮ ਜਿਹਨੂੰ ਕਹਿੰਦੇ, ਆ ਸਦੀ 14ਵੀਂ ਤੈਨੂੰ ਉਹ ਵਿਖਾਈਏ। ਅਸੀਂ ਸਾਰੇ ਉਸੇ ਦੀਆਂ ਸ਼ਾਖਾਂ। ਜਨ ਭਗਤ ਕਹਿੰਦੇ, ਅਸੀਂ ਤੇ ਉਹਦੀਆਂ ਸ਼ਾਖਾਂ ਸਾਰੇ। ਤੂੰ ਵੀ ਉਸੇ ਦਾ ਨੂਰ ਨਜ਼ਰੀਂ ਆਈਆ। ਕਿਉਂਕਿ ਜਨ ਭਗਤਾਂ ਦੀ ਪਰਮੇਸ਼ਰ ਨੇ ਅੱਖ ਖੋਲ੍ਹ ਦਿੱਤੀ। ਸਦੀ 14ਵੀਂ ਨੂੰ ਕਹਿੰਦੇ ਕਿ ਸਾਨੂੰ ਤੇ ਤੂੰ ਵੀ ਉਹਦੀ ਹੀ ਸ਼ਾਖ ਨਜ਼ਰ ਆਉਣੀ ਆ, ਆ ਜਾ ਦੋਨੇ ਸਾਂਝਾ ਮਿਲ ਕੇ ਉਹਦੇ ਨਾਲ ਪਿਆਰ ਕਰੀਏ। ਉਸ ਪ੍ਰਭੂ ਦਾ ਖੇਲ ਦੱਸ, ਉਸ ਪ੍ਰਭੂ ਦਾ ਖੋਲ੍ਹ ਕੇ ਦੱਸ ਖੁਲਾਸਾ, ਪੜਦਿਆਂ ਪੜਦਿਆਂ ਵਿੱਚੋਂ ਚੁਕਾਈਆ। ਸਦੀ 14ਵੀਂ ਕਹੇ ਜਨ ਭਗਤੋ, ਉਹ ਧੁਰ ਦਾ ਇੱਕੋ ਦਾਤਾ। ਸਦੀ 14ਵੀਂ ਨੂੰ ਵੀ ਗਿਆਨ ਹੋ ਗਿਆ। ਉਹ ਧੁਰ ਦਾ ਇੱਕੋ ਦਾਤਾ। ਦਾਤਾ ਕਿਹਨੂੰ ਕਹਿੰਦੇ? ਜਿਹੜਾ ਦਾਤਾਂ ਦੇਣ ਵਾਲਾ ਹੋਵੇ। ਉਹ ਇੱਕੋ ਦਾਤਾ ਤੈਨੂੰ ਵੀ ਨਜ਼ਰ ਆਉਂਦਾ ਤੇ ਸਾਨੂੰ ਵੀ ਨਜ਼ਰ ਆਉਂਦਾ। ਦੇਵਨਹਾਰ ਗੁਸਾਈਆਂ, ਜੁਗ ਚੌਕੜੀ ਸਭ ਦਾ ਰਾਖਾ। ਆਹ ਹੁਣੇ ਹੁਣੇ ਵੀਰ ਪਰਮਿੰਦਰ ਸਿੰਘ ਨੇ ਲਿਖਤਾਂ ਪੜ੍ਹ ਕੇ ਸੁਣਾਈਆਂ ਆਪ ਜੀ ਨੂੰ। ਉਹ ਜੁਗਾਂ ਪ੍ਰਮਾਣ ਆਪਣੇ ਭਗਤਾਂ ਦੇ ਨਾਲ ਪਿਆਰ ਕਰਦਾ ਆਇਆ, ਸੇਵਕ ਹੋ ਕੇ ਸੇਵਾ ਕਰਦਾ ਆਇਆ, ਦਾਸ ਬਣ ਕੇ ਕਰਦਾ ਰਿਹਾ, ਕਮਾਲ ਹੋ ਗਈ। ਉਹ ਜੁਗ ਚੌਕੜੀ ਸਭ ਦਾ ਰਾਖਾ, ਪਿਆਰ ਕਰਨ ਵਾਲਾ ਤੇ ਹੋਵੇ ਉਹਨੂੰ ਕੋਈ, ਉਹ ਸਭ ਦਾ ਰਾਖਾ। ਰੱਛਿਆ ਕਰੇ ਥਾਉ ਥਾਈਆਂ, ਜੋ ਉਸ ਦੀ। ਦਾਸ ਅਰਜ਼ ਕਰਿਆ ਕਰਦਾ, ਜਿੱਥੇ ਜੋ ਹੋਵੇ, ਜੇ ਹੋਵੇ, ਜਿਹੜੀ ਹੋਵੇ, ਵੇਖਿਓ, ਉਹ ਥੋੜ੍ਹਾ ਜਿਹਾ ਜ਼ਿਆਦਾ ਵਿਚਾਰ ਲਿਆ ਕਰੋ। ਸੋ ਆਓ ਵਿਚਾਰੀਏ, ਜੋ ਉਸ ਦੀ, ਸੰਸਾਰ ਸਾਰਾ ਵਸਦਾ, ਉਹਦੇ ਵਿੱਚੋਂ ਜੋ ਉਸ ਦੀ ਚਰਨ ਧੂੜੀ ਸੱਚ ਸਰੋਵਰ ਨਾਤਾ।
ਇਹ ਨਹੀਂ ਕਿ 68 ਤੀਰਥਾਂ ਦੇ ਉੱਤੇ ਭੱਜੇ ਫਿਰਨਾ। ਉਹਦੇ ਚਰਨਾਂ ਦੀ ਧੂੜੀ ਦੇ ਸਰੋਵਰ ਦੇ ਵਿੱਚ ਜਿਹਨੇ ਇਸ਼ਨਾਨ ਕਰ ਲਿਆ, ਜੋ ਨਹਾਤਾ, ਦੁਰਮਤ ਮੈਲ ਰਹੇ ਨਾ ਰਾਈਆ। ਉਹਦੇ ਅੰਦਰ ਭਲਾ ਸ਼ੰਕਾ ਕਿੱਥੋਂ ਪੈਦਾ ਹੋ ਜੂ, ਕਿੱਥੋਂ ਕੂੜ ਵਿਕਾਰ ਦੇ ਜਿਹੜੇ ਮੈਲ ਰਹਿ ਜਾਣਗੇ, ਜਿਹੜਾ ਉਹਦੇ ਸੱਚ ਸਰੋਵਰ ਦੇ ਵਿੱਚ, ਚਰਨ ਧੂੜੀ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਲਏਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੁਆਰੇ ਸੋਭਾ ਪਾਈਆ। ਇਹ ਜੋ ਮੋਹਰ ਸੱਚੇ ਪਾਤਸ਼ਾਹ ਲਾਉਂਦੇ ਨੇ ਕੁਛ ਲਾਈਨਾਂ ਤੋਂ ਬਾਅਦ, ਇਹ ਐਵੇਂ ਨਹੀਂ ਲਾਈਆਂ। ਇੱਕ ਥਾਂ ਬਾਹਰਲੇ ਵੀ ਗੁਰਸਿੱਖ ਆਏ ਬੈਠੇ ਸੀ, ਹਰ ਸੰਗਤ ਵੀ ਬੈਠੀ। ਉੱਥੇ ਗੱਲ ਆਈ ਕਿ ਇਹ ਪਾਤਸ਼ਾਹ ਇਹਨਾਂ ਦਾ ਨਾ ਸ਼ਾਇਦ ਕਿਤੇ ਕੁਛ ਭੁੱਲ ਜਾਂਦਾ ਹੈ, ਉਹ ਜੋਤੀ ਜੋਤ ਸਰੂਪ ਹਰ ਕਹਿ ਕੇ ਨਾ ਫਿਰ ਹਰ ਬਾਣੀ ਸ਼ੁਰੂ ਕਰਦਾ, ਫਿਰ ਅੱਗੇ ਲੇਖ ਲਿਖਾਉਣਾ ਸ਼ੁਰੂ ਕਰਦਾ। ਲੇਕਿਨ ਮੇਰੇ ਭੈਣੋ ਭਰਾਓ ਔਰ ਸੰਸਾਰ ਵਾਸੀਓ, ਇਹ ਹਰ ਬਾਣੀ ਦੀ ਮੋਹਰ ਹਜ਼ੂਰ ਸ਼ਹਿਨਸ਼ਾਹ ਇਸ ਕਰਕੇ ਲਾਉਂਦੇ ਨੇ ਕਿ ਇਸ ਬਾਣੀ ਦਾ ਰਚੈਤਾ ਕੌਣ ਹੈ, ਇਹ ਤੁਹਾਨੂੰ ਪਤਾ ਲੱਗ ਜਾਵੇ। ਸੋ ਕੀ ਫਰਮਾਨ ਹੈ? ਜੋਤੀ ਜੋਤ ਸਰੂਪ ਹਰ, ਇਸ ਸਾਰੀ ਨੂੰ ਗੱਲ ਕਰਨ ਵਾਲਾ ਹੈ ਕੌਣ? ਭਾਵੇਂ ਸਦੀ 14ਵੀਂ ਦਾ ਬਿਆਨ ਤੇ ਭਾਵੇਂ ਜਨ ਭਗਤਾਂ ਦਾ ਬਿਆਨ, ਪਰ ਇਸ ਗੱਲ ਨੂੰ ਕਰਨ ਵਾਲਾ ਹੈ ਕੌਣ? ਅਗਰ ਉਹ ਆਪਣਾ ਸ਼ਬਦ ਸੰਦੇਸ਼ ਨਾ ਦਿੰਦਾ, ਇਹ ਕੰਨ ਸਰਵਣ ਨਾ ਕਰਦੇ, ਇਹਨਾਂ ਗ੍ਰੰਥਾਂ ਦੇ ਉੱਤੇ ਨਾ ਛਪਦਾ, ਤੇ ਇਹਨਾਂ ਚੀਜ਼ਾਂ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗਣਾ ਸੀ। ਸੋ ਕੌਣ ਹੈ ਇਸ ਦਾ ਰਚੈਤਾ? ਕੌਣ ਹੈ ਗੱਲ ਕਰਨ ਵਾਲਾ? ਜੋਤੀਆਂ ਦਾ ਮਾਲਕ ਜੋਤ ਸਰੂਪ ਅਕਾਲ ਪੁਰਖ। ਆਪ ਆਪਣੀ ਕਿਰਪਾ ਕਰ। ਇਹ ਉਹਦਾ ਦਿਲ ਕੀਤਾ ਤੇ ਉਹਨੇ ਆਪਣੀ ਕਿਰਪਾ ਕੀਤੀ ਆ। 994 ਯੁੱਗ ਚੌਕੜੀ ਲੰਘ ਗਏ, ਉਹਨੇ ਕਿਰਪਾ ਨਹੀਂ ਕੀਤੀ, ਹੁਣ ਆ ਕੇ ਕੀਤੀ। ਕਿਉਂ? ਉਹਦੀ ਆਪਣੀ ਮਰਜ਼ੀ ਹੋਈ ਤਾਂ। ਆਪ ਆਪਣੀ ਕਿਰਪਾ ਕਰ, ਉਹਦੀ ਆਪਣਾ ਜੀ ਕੀਤਾ ਤਾਂ ਉਹਨੇ ਇਹ ਕਿਰਪਾ ਕੀਤੀ। ਜੋਤੀਆਂ ਦੇ ਮਾਲਕ ਜੋਤ ਸਰੂਪ ਅਕਾਲ ਪੁਰਖ ਨੇ। ਕਰੇ ਖੇਲ ਸਾਚਾ ਹਰ, ਇਸ ਖੇਲ ਨੂੰ ਕਰਨ ਵਾਲਾ ਕੌਣ ਆ? ਭਾਵੇਂ ਸਦੀ 14ਵੀਂ ਦਾ ਬਿਆਨ, ਭਾਵੇਂ ਜਨ ਭਗਤਾਂ ਦਾ ਬਿਆਨ, ਭਾਵੇਂ ਕਿਸੇ ਦਾ ਵੀ ਬਿਆਨ, ਇਸ ਸਾਰੇ ਖੇਡ ਦਾ ਰਚੈਤਾ ਕੌਣ ਹੈ? ਖੇਡ ਖੇਡਣ ਵਾਲਾ ਹੈ ਕੌਣ? ਕਰੇ ਖੇਲ ਸਾਚਾ ਹਰ, ਸੱਚ ਦੁਆਰੇ ਸੋਭਾ ਪਾਈਆ।
ਉਹ ਅਕਾਲ ਪੁਰਖ ਇਸ ਖੇਡ ਨੂੰ ਖੇਡਣ ਵਾਲਾ ਇਸ ਮਾਤ ਲੋਕ ਦੇ ਉੱਤੇ 994 ਜੁਗ ਚੌਕੜੀ ਤੋਂ ਬਾਅਦ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਜੋ ਜੋ ਬਿਆਨ ਦਿੱਤੇ, ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਸਵੈਮ ਅਕਾਲ ਪੁਰਖ ਇਸ ਧਰਤੀ ਦੇ ਉੱਤੇ ਪ੍ਰਗਟ ਹੋ ਗਏ ਔਰ ਇਹਨਾਂ ਹਰਬਾਣੀਆਂ ਦੇ ਰਚੈਤਾ ਬਣੇ, ਜੋ ਆਪ ਜੀ ਨੇ ਹੁਣੇ-ਹੁਣੇ 21 ਨੰਬਰ ਗ੍ਰੰਥ ਤੋਂ ਸਰਵਣ ਕੀਤੀ। ਸੋ ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਆਓ, ਹਜੂਰ ਸ਼ਹਿਨਸ਼ਾਹ ਜੀ ਦਾ ਇੱਕ ਸੰਦੇਸ਼ ਇਹ ਵੀ ਹੈ, ਜਿੱਥੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰ ਸਾਰੀ ਸ੍ਰਿਸ਼ਟੀ ਨੇ ਬੋਲਣਾ ਹੈ ਔਰ ਸਤਰੰਗ ਦਾ ਨਿਸ਼ਾਨ ਸਾਰੀ ਸ੍ਰਿਸ਼ਟੀ ਦੇ ਉੱਤੇ ਝੁੱਲਣਾ ਹੈ। ਇੱਕ ਹੀ ਅਕਾਲ ਪੁਰਖ ਦੀ ਇਸ ਮਾਤ ਲੋਕ ਦੇ ਉੱਤੇ ਪੂਜਾ ਹੋਣੀ ਹੈ। ਉੱਥੇ ਹਰ ਇੱਕ ਨੇ ਤੂੰ ਮੇਰਾ ਮੈਂ ਤੇਰਾ ਦਾ ਗਾਇਨ ਵੀ ਕਰਨਾ ਹੈ। ਸੋ ਆਓ ਪੰਜ ਵਾਰੀ, ਉਸ ਤੋਂ ਪਹਿਲਾਂ ਕਿ ਦਾਸ ਕੋਲੋਂ ਵਿਚਾਰ ਕਰਦਿਆਂ ਕੋਈ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ, ਵਿਚਾਰ ਅੱਗੇ ਪਿੱਛੇ ਹੋ ਗਏ ਹੋਣ ਤੇ ਸਰਬ ਆਤਮਾ ਦੇ ਪਰਮਾਤਮਾ ਸਾਹਿਬ ਸੁਲਤਾਨ, ਜਿਹੜਾ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਲਾ ਕੇ ਆਪਣਾ ਪ੍ਰਗਟਾਵਾ ਕਰਕੇ ਇਸ ਮਾਤ ਲੋਕ ਦੇ ਉੱਤੇ ਇਹਨਾਂ ਗ੍ਰੰਥਾਂ ਦਾ ਰਚੈਤਾ ਬਣਿਆ, ਦਾਸ ਪ੍ਰਭੂ ਦੇ ਚਰਨਾਂ ਦੇ ਪਾਸੋਂ ਔਰ ਹਰ ਸੰਗਤ ਦੇ ਚਰਨਾਂ ਦੇ ਪਾਸੋਂ ਮਾਫੀ ਦਾ ਜਾਚਕ ਹਾਂ। ਆਓ ਤੂੰ ਮੇਰਾ ਮੈਂ ਤੇਰਾ ਦਾ ਪੰਜ ਵਾਰ ਗਾਇਨ ਕਰੀਏ। ਤੂੰ ਮੇਰਾ, ਮੈਂ ਤੇਰਾ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।